ਬਠਿੰਡਾ ਦੇ ਕਸਬਾ ਮੌੜ ਮੰਡੀ ਵਿਖੇ ਸੀਵਰੇਜ ਬੋਰਡ ਦੇ ਠੇਕਾ ਕਰਮਚਾਰੀ ਆਪਣੀਆਂ ਮੰਗਾਂ ਨੂੰ ਮਨਾਉਣ ਦੇ ਨੂੰ ਲੈ ਕੇ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਏ ਹਨ। ਉਹਨਾਂ ਦਾ ਇਹ ਪ੍ਰਦਰਸ਼ਨ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਦੇ ਖਿਲਾਫ ਕੀਤਾ ਜਾ ਰਿਹਾ ਹੈ। ਇਹ ਪ੍ਰਦਰਸ਼ਨ ਜ਼ੋਰ ਸ਼ੋਰ ਨਾਲ ਹੋ ਰਿਹਾ ਹੈ। ਪ੍ਰਦਰਸ਼ਨਕਾਰੀਆਂ ਦਾ ਆਰੋਪ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਈਪੀਐਫ ਜਾਰੀ ਕਰਨ ਦੇ ਬਾਵਜੂਦ ਵੀ ਠੇਕੇਦਾਰਾਂ ਦੇ ਵੱਲੋਂ ਈਪੀਐਫ ਖਾਤੇ ਵਿੱਚ ਨਹੀਂ ਕਰਵਾਏ ਗਏ ਜਮ੍ਹਾਂ ਪੈਸੇ। ਉਹਨਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਮੰਗਾਂ ਨਾ ਮੰਨੇ ਜਾਣ ਦੀ ਸੂਰਤ ਦੇ ਵਿੱਚ ਪ੍ਰਦਰਸ਼ਨਕਾਰੀਆਂ ਨੇ ਸਾਫ਼ ਤੌਰ ਤੇ ਐਲਾਨ ਕਰ ਦਿੱਤਾ ਹੈ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਹ ਪਾਣੀ ਦੀ ਟੈਂਕੀ ਤੋਂ ਨੀਚੇ ਨਹੀਂ ਉਤਰਨਗੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਮਨਪ੍ਰੀਤ ਸਿੰਘ ਹੈ ਜੀ।
ਇਹ ਮਾਮਲਾ ਕਿ ਟੈਂਕੀ ਤੇ ਜਿਹੜੀ ਕਿਵੇਂ ਹੋ ਗਈ?
ਮਾਮਲਾ ਅਸੀਂ ਐਸਟੀਪੀ ਦੇ ਪਿਛਲੇ 9-10 ਸਾਲਾਂ ਤੋਂ ਕੰਮ ਕਰਦੇ ਆ ਰਹੇ ਹਾਂ ਜੀ। ਸਾਨੂੰ ਸਾਲ ਹੋ ਗਿਆ ਜੀ, 2024 ਦੇ ਅਕਤੂਬਰ ਤੋਂ ਲੈ ਕੇ ਸਾਡਾ ਈਪੀਐਫ ਨਹੀਂ ਕੱਟਿਆ ਗਿਆ ਜੀ। ਤੇ 2020 ਤੋਂ ਸਾਡਾ ਠੇਕੇਦਾਰਾਂ ਕਨੀ ਬਕਾਇਆ ਪਿਆ ਜੀ, ਏਰੀਅਰ ਬਣਦਾ ਜਿਹੜਾ ਉਹ ਨਹੀਂ ਦਿੱਤਾ ਜਾਂਦਾ ਜੀ। ਪਹਿਲਾਂ ਸਾਨੂੰ ਕਹਿ ਜਾਂਦੇ ਸੀਗੇ ਵੀ ਅਗਲੇ ਮਹੀਨੇ ਜਮ੍ਹਾਂ ਕਰਾ ਦਿਆਂਗੇ, ਅਗਲੇ ਮਹੀਨੇ ਜਮ੍ਹਾਂ ਕਰਾ ਦਿਆਂਗੇ, ਐਂ ਕਹਿੰਦੇ ਆਏ ਜੀ। ਫਿਰ ਸੋਮਵਾਰ ਅਨੇਕਾਂ ਹੀ ਟੱਪ ਕੇ ਇਹਨਾਂ ਦੇ ਸਾਲ ਹੋ ਚੁੱਕੇ ਜੀ, 8ਵਾਂ ਮਹੀਨਾ ਚੱਲ ਪਿਆ ਜੀ। ਨਾ ਤਾਂ ਸਾਡਾ ਏਰੀਅਰ ਕੱਟੇ ਜੀ, ਏਰੀਅਰ ਦਿੱਤਾ ਸਾਨੂੰ, ਨਾ ਸਾਡਾ ਈਪੀਐਫ ਕੱਟਿਆ ਗਿਆ ਜੀ। ਹੁਣ ਜੇ ਅਸੀਂ ਠੇਕੇਦਾਰਾਂ ਨੂੰ ਕਹਿੰਦੇ ਆਂਗੇ, ਬਸ ਉਹੀ ਲਾਰੇ ਲਾਈ ਜਾਂਦੇ, ਮਹਿਕਮਾ ਵੀ ਡਿਪਾਰਟਮੈਂਟ ਵੀ ਲਾਰੇ ਲਾਈ ਜਾਂਦਾ ਜੀ। ਇੱਕ ਠੇਕੇਦਾਰ ਤਾਂ ਕਹਿੰਦਾ ਵੀ ਨਗਦ ਲੈ ਲਓ ਮੈਥੋਂ, ਦੂਜਾ ਵੀ ਕਹਿੰਦਾ ਨਗਦ ਲੈ ਲਓ।
ਠੇਕੇਦਾਰ ਦਾ ਨਾਮ ਕੀ ਹੈ?
ਠੇਕੇਦਾਰ ਇੱਕ ਤਾਂ ਹੈਗਾ ਜੀ ਬਿਮਲ ਬੰਸਲਾ ਜੀ, ਇੱਕ ਲਾਊਡ ਕ੍ਰਿਸ਼ਨ ਵਾਲੇ ਆ ਜੀ, ਦੋ ਆ ਜੀ ਉਹ ਜੀ।
ਉਹਨਾਂ ਦਾ ਸੰਜੀਵ ਆ ਜੀ।
ਤੇ ਉਹ ਹੁਣ ਕਹਿੰਦੇ ਜੇ ਅਸੀਂ ਕਿਹਾ ਵੀ ਕੇਸ ਕਰਦੇ ਹਾਂ ਅਸੀਂ ਵੀ ਕੋਰਟ 'ਚ, ਲੇਬਰ ਕੋਰਟ 'ਚ, ਕਹਿੰਦੇ ਕਰ ਦਿਓ, ਕਹਿੰਦੇ ਸਾਡਾ ਹੀ ਕਰ ਲਵਾਂਗੇ ਜੀ, ਕਹਿੰਦੇ ਹੁਣ ਐਂ ਕਹਿੰਦੇ ਆ ਜੀ, ਉਹ ਗੱਲ ਨਹੀਂ ਕਰਦੇ ਜੀ ਕੋਈ ਵੀ।
ਪਰ ਉਹ ਸਾਨੂੰ ਚਲਾਨ ਦੇ ਚੁੱਕੇ ਜੀ ਉਹ ਜਿਹੜੇ ਜਾਲੀ ਸੀ।
ਚਲਾਨ ਸਾਨੂੰ ਕੱਟ ਕੱਟ ਕੇ ਦਿੱਤੇ ਉਹਨਾਂ ਨੇ ਵੀ ਆਹ ਤੁਹਾਡਾ ਜਮ੍ਹਾਂ ਕਰਾਇਆ ਹੋਇਆ, ਪਰ ਸਾਡੇ ਅਕਾਊਂਟ 'ਚ ਕਿਸੇ ਦਾ ਕੁਛ ਨਹੀਂ ਆਇਆ ਜੀ, ਖਾਲੀ ਪਏ ਉਹਨਾਂ ਦੇ, ਇਕੱਲਾ ਕੰਪਨੀ ਦਾ ਨਾਮ ਬੋਲਦਾ ਜੀ, ਵਿੱਚ ਈਪੀਐਫ ਨਹੀਂ ਕੱਟਿਆ ਗਿਆ ਜੀ। ਨਾ ਹੀ ਇੱਥੇ ਸਾਡੇ ਕੋਲੇ ਪਾਣੀ ਆ ਪੀਣ ਨੂੰ ਜੀ, ਨਾ ਹੱਥ ਧੋਣ ਨੂੰ ਪਾਣੀ ਆ। ਆਹ ਹੁਣ ਟੈਂਕੀ ਤੇ ਵੀ ਤੁਸੀਂ ਦੇਖ ਲਓ, 2-2 3-3 ਫੁੱਟ ਪਾਣੀ 'ਚ ਉੱਪਰ ਚੜ੍ਹ ਕੇ ਆਏ ਆ, ਗੰਦਾ ਪਾਣੀ ਆ ਥੱਲੇ, ਪਲਾਂਟ 'ਚ ਵੀ ਗੰਦਾ ਪਾਣੀ ਖੜ੍ਹਾ ਹੈਗਾ ਜੀ। ਕੋਈ ਕਿਸੇ ਦਾ ਬਿਮਾਰੀ ਲੱਗੀ ਹੋਈ ਕਿਸੇ ਨੂੰ, ਕਿਸੇ ਨੂੰ ਕਿਸੇ ਟਾਈਪ ਦੀ ਬਿਮਾਰੀ ਲੱਗੀ ਆ, ਕੋਈ ਨਹੀਂ ਪੁੱਛਦਾ, ਇੱਥੇ ਆ ਕੇ ਖੜ੍ਹਦਾ ਨਹੀਂ ਜੀ। ਜਿਹੜਾ ਕੋਈ ਆਉਂਦਾ ਵਾਟਰ ਬਾਕਸ 'ਤੇ ਜਾਂਦਾ, ਮੀਟਿੰਗ ਕਰਕੇ ਮੁੜ ਜਾਂਦਾ ਜੀ। ਸਾਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਇੱਥੇ ਆ ਕੇ ਜੀ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਕਰਦੇ ਹਾਂ ਜੀ, ਸਾਡਾ ਈਪੀਐਫ ਜਮ੍ਹਾਂ ਕਰਾਇਆ ਜਾਵੇ ਜਿੰਨਾ ਬਣਦਾ, ਸਾਡਾ ਸਾਲ ਹੋ ਗਿਆ ਜੀ। ਸਾਡਾ ਏਰੀਅਰ ਦਬਾਇਆ ਜਾਵੇ ਜੀ, ਤਨਖਾਹ ਟਾਈਮ 'ਤੇ ਆ ਜਾਇਆ ਕਰੇ ਜੀ। ਕੱਲ੍ਹ ਨੂੰ ਰੱਖੜੀਆਂ ਜੀ, ਤਨਖਾਹ ਆਈ ਨਹੀਂ ਹਜੇ ਤੱਕ ਜੀ।
ਇਹਦਾ ਆਪ ਹੀ ਸੋਚਣਾ ਚਾਹੀਦਾ।
ਹਰੇਕ ਤਿਉਹਾਰ ਐਂ ਟੱਪ ਜਾਂਦਾ ਜੀ, ਹਰੇਕ ਤਿਉਹਾਰ ਬਿਨਾਂ ਤਨਖਾਹ ਤੋਂ ਟੱਪਦਾ ਜੀ। ਹਾਂਜੀ।
ਇਹਦੇ ਤੁਹਾਡੇ ਅਫਸਰ ਦਾ ਕੀ ਨਾਂ ਹੈ?
ਅਫਸਰ ਸਾਡੇ ਜੇਈ ਦਾ ਨਾਂ ਤੁਹਾਨੂੰ ਪਤਾ ਇੱਥੇ ਲਖਨ ਸ਼ਰਮਾ ਜੀ। ਹਾਂ, ਬਾਕੀ ਉੱਥੋਂ ਐਕਸ਼ਨ ਸਾਹਿਬ ਦਾ ਬਲਜੀਤ ਸਿੰਘ ਹੈ ਜੀ। ਹਾਂਜੀ।
ਉਹਨਾਂ ਨੂੰ ਮਿਲੇ ਤੁਸੀਂ?
ਹਾਂਜੀ।
ਹਾਂ, ਜਾ ਕੇ ਆਏ ਅਸੀਂ, ਮਹੀਨੇ ਬਾਅਦ ਜਾ ਕੇ ਆਉਣੀ ਆਉਣੀ ਹੈ ਜੀ ਅਸੀਂ ਵੀ ਕੀ ਕੋਈ ਹੱਲ ਹੋ ਜੇ ਜੀ, ਪਰ ਹਰੇਕ ਵਾਰੀ ਲਾਰਾ ਲਾ ਕੇ ਮੋੜ ਦਿੰਦੇ ਆ ਜੀ। ਹਾਂਜੀ।
ਤੇ ਜਿਹੜੇ ਰਸੀਦਾਂ ਤੁਹਾਨੂੰ ਦਿੱਤੀਆਂ ਹੈ, ਉਹ ਕੀ ਕਹਿੰਦੇ ਤੁਹਾਨੂੰ?
ਹਾਂਜੀ। ਉਹ ਰਸੀਦਾਂ ਦੇ ਹਿਸਾਬ ਨਾਲ ਤਾਂ ਵੀ ਸਾਡਾ ਈਪੀਐਫ ਕੱਟਿਆ ਹੋਇਆ, ਜਮ੍ਹਾਂ ਕਰਾਇਆ ਹੋਇਆ ਠੇਕੇਦਾਰ ਨੇ ਜੀ, ਪਰ ਜਮ੍ਹਾਂ ਨਹੀਂ ਕਰਾਇਆ ਹੋਇਆ ਜੀ। ਸਾਡੇ ਅਕਾਊਂਟ 'ਚ ਇਕੱਲਾ ਉਹਦਾ ਕੰਪਨੀ ਦਾ ਨਾਂ ਬੋਲਦਾ ਜੀ, ਈਪੀਐਫ ਨਹੀਂ ਸ਼ੋਅ ਹੁੰਦਾ ਜੀ। ਜੇ ਉਹਨਾਂ ਨੂੰ ਕਹਿੰਦੇ ਆ, ਕਹਿੰਦੇ ਆ ਸੋਮਵਾਰ ਨੂੰ ਕਰਾ ਦਿਆਂਗੇ, ਬੁੱਧਵਾਰ ਨੂੰ ਕਰਾ ਦਿਆਂਗੇ, ਸਾਲ ਹੋ ਗਿਆ ਜੀ। ਹੁਣ ਕਹਿ ਜਾਂਦੇ ਆ ਵੀ ਨਗਦ ਲੈ ਲਓ ਜੀ, ਜਾਂ ਕਹਿ ਜਾਂਦੇ ਹੈਗੇ ਵੀ ਦਿੱਤੇ ਨਹੀਂ ਮੰਨ ਲਓ ਜੀ ਹਜੇ ਤੱਕ ਜੀ।
Aone Punjabi TV ਦੇ ਲਈ ਬਠਿੰਡਾ ਤੋਂ ਅਵਿਨਾਸ਼ ਹਰਮਿੰਦਰ ਦੀ ਰਿਪੋਰਟ।